ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਗੁਰਮੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਆਪਣਾ ਯੂਟਿਊਬ ਚੈਨਲ। ਤੇ ਅੱਜ ਆਪਾਂ ਆਪਣੇ ਖੇਤ ਆਏ ਹਾਂ ਤੇ ਆਪਾਂ ਆਪਣੀ ਧੀ ਬੇਟੀ ਇੱਕ ਨੂੰਹ ਤੇ ਇੱਕ ਭਤੀਜੀ ਆ ਉਹ ਜੰਨਤ, ਉਹਦੇ ਵਾਸਤੇ ਆਪਾਂ ਆਪਣੇ ਖੇਤ ਅਮਰੂਦ ਦੇ ਦੋ ਬੂਟੇ ਲਾਏ ਆ। ਤੁਸੀਂ ਵੀ ਲਾਓ ਤੇ ਆਏ ਆਪਾਂ ਦਿਖਾਉਂਦੇ ਆ ਤੁਹਾਨੂੰ। ਇੱਕ ਆਹ ਅਮਰੂਦ ਦਾ ਬੂਟਾ ਵਾ, ਇੱਕ ਆਹ ਲੱਦਾ ਅਮਰੂਦ ਦਾ ਬੂਟਾ ਤੇ ਇੱਕ ਉਹ ਸਾਹਮਣੇ ਲੱਦਾ, ਸਾਹਮਣੇ ਨਾਲ ਹੀ ਹੱਥੋਂ ਬਾਅਦ ਵੀਹ ਫੁੱਟ ਦੀ ਦੂਰੀ ਤੇ ਇੱਕ ਆਹ ਲੱਦਾ ਦਾ ਅਮਰੂਦ ਦਾ ਬੂਟਾ। ਤੇ ਬਾਕੀ ਤੁਸੀਂ ਲਾਓ ਇਹ ਆਪਣੇ ਖੇਤ। ਹੋਰ ਵੀ ਇੱਕ ਦਾ ਬੂਟਾ ਜਾਮਣ ਦਿਖਣ ਡਿਆ ਦਾ ਲੱਦੇ ਚਫੇਰੇ ਲੱਦੇ ਹੋਏ ਦੋ ਨਾਲ ਹੀ। ਤੇ ਉਹ ਆਪਣੀ ਮੋਟਰ ਤੇ ਤਰੇਕ ਲੱਦੀ ਆ, ਜਾਮਣ ਲੱਦਾ, ਨਿੰਮ ਲੱਦੀ ਆ, ਉਹ ਵੀ ਤੂੰ ਵਾ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਕਰਨਾ, ਜੇ ਜੀ ਕੀਤਾ ਤਾਂ ਸ਼ੇਅਰ ਵੀ ਸ਼ੇਅਰ ਵੀ ਕਰ ਦਿਓ। ਤੇ ਮੈਂ ਸਾਰਿਆਂ ਨੂੰ ਕਹਿਣ ਦਿਆਂ ਨਾ, ਤੁਸੀਂ ਲਾਓ ਆਪਣੀ ਬੇਟੀ ਹੈ ਤੇ ਪੰਜਾਬ ਨੂੰ ਦੁਬਾਰਾ ਫੇਰ ਹਰਾ ਭਰਾ ਕਰੀਏ ਰੁੱਖਾਂ ਨਾਲ, ਕਿਉਂਕਿ ਅੱਜ ਦੇ ਜ਼ਮਾਨੇ 'ਚ ਬਹੁਤ ਜ਼ਿਆਦਾ ਗਰਮੀ ਪੈਣ ਡਈ ਆ ਤੇ ਏ ਸੀ ਨਹੀਂ ਜ਼ਿਆਦਾ ਨਹੀਂ ਕੰਮ ਕਰਦੇ ਜਿੰਨੇ ਰੁੱਖ ਕਰਨੇ ਆ। ਬਾਕੀ ਧੰਨਵਾਦ ਜੀ।